ਮਿੰਟੂ ਜੀ, ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਤੇ ਲਗਭਗ ਸਾਰੇ ਮਹਿਕਮੇ ਹੌਲੀ ਹੌਲੀ ਹੱਥ ਖੜ੍ਹੇ ਕਰ ਜਾਂਦੇ ਆ। ਸਿਹਤ ਮਹਿਕਮਾ ਵੀ ਮੰਨ ਰਿਹਾ ਭਾਈ ਸਾਡੇ ਤੋਂ ਨਹੀਂ ਹੋ ਰਿਹਾ ਮੈਨੇਜ, ਤੁਸੀਂ ਆਪੇ ਕਰ ਲਓ। ਇਹ ਕੀ ਦੀ ਕਹਾਣੀ ਹੈ ਜੀ? ਕਿਹਨਾਂ ਨੂੰ ਕਹਿ ਰਹੇ ਕਿ ਤੁਸੀਂ ਸਾਂਭ ਲਓ, ਸਾਡੇ ਤੋਂ ਤਾਂ ਨਹੀਂ ਹੋ ਰਿਹਾ?
ਦੇਖੋ, ਇਹਦੇ ਵਿੱਚ ਹੁਣ ਇੱਕ ਚੀਜ਼ ਸਾਫ਼ ਹੈ ਨਾ ਕਿ ਜਿਨ੍ਹਾਂ ਨੇ ਇਹ ਦਾਅਵੇ ਕੀਤੇ ਸੀਗੇ ਕਿ ਅਸੀਂ ਸਿਹਤ ਅਤੇ ਸਿੱਖਿਆ ਨੂੰ ਤੇ ਚਮਕਾ ਦਿਆਂਗੇ, ਉਹਨਾਂ ਦੇ ਏਜੰਡੇ ਦੇ ਜਿਹੜੇ ਦੋ ਕੋਰ ਪਿੱਲਰ ਸੀਗੇ, ਦੋਨੇ ਸੱਸੇ, ਸਿੱਖਿਆ ਤੇ ਸਿਹਤ।
ਹੂੰ ਹੂੰ
ਉਹਦੇ ਵਿੱਚ ਸਿੱਖਿਆ ਲਈ ਤਾਂ ਹੁਣ ਕੀ ਹੋ ਰਿਹਾ ਉਹ ਸਭ ਨੂੰ ਪਤਾ ਹੀ ਆ, ਪਰ ਸਿਹਤ ਸੈਕਟਰ ਦੇ ਵਿੱਚ ਜਿਹੜਾ ਇੱਕ ਲੈਟਰ ਕੱਢਿਆ ਗਿਆ, ਉਹ ਕੱਢਿਆ ਗਿਆ ਹਸਪਤਾਲਾਂ ਦਾ ਜਿਹੜਾ ਹਾਲ ਆ ਉਹਦੇ ਬਾਬਤ ਜੇਲ੍ਹ ਪ੍ਰਸ਼ਾਸਨ ਨੂੰ।
ਹੂੰ ਹੂੰ
ਜੇਲ੍ਹ ਪ੍ਰਸ਼ਾਸਨ ਉਹ ਕਹਿੰਦੇ ਜੀ ਕਿ ਸਾਨੂੰ ਉੱਥੇ ਜਿਵੇਂ ਨਸ਼ਾ ਛਡਾਊ ਕੇਂਦਰ ਵਗੈਰਾ ਚੱਲਦੇ ਆ, ਕਿ ਉੱਥੇ ਜੀ ਮਨੋ ਰੋਗਾਂ ਦੇ ਮਾਹਰ ਚਾਹੀਦੇ ਆ ਜਾਂ ਕਾਉਂਸਲਰ ਵਗੈਰਾ ਚਾਹੀਦੇ ਆ, ਸਟਾਫ ਦਿੱਤਾ ਜਾਵੇ, ਕੇਂਦਰ ਬਣਾਏ ਜਾਣ।
ਹੂੰ
ਉਹ ਕਹਿੰਦੇ ਜੀ ਰੋਨੀ ਕਿਉਂ ਆ ਕਿ ਥਾਲੀ 'ਚ ਕੱਖ ਨਹੀਂ। ਉਹ ਕਹਿੰਦੇ ਕਿ ਭਾਈ ਸਾਹਿਬ ਆਪਦਾ ਕੰਮ ਜਿਹੜਾ ਨਾ ਤੁਸੀਂ ਆਪਦੇ ਹਿਸਾਬ ਨਾਲ ਕਰੋ, ਅਸੀਂ ਤੇ ਪਹਿਲਾਂ ਸਟਾਫ ਦੀ ਕਮੀ ਨਾਲ ਜੂਝਦੇ ਪਏ ਆ।
ਹੂੰ ਹੂੰ ਬਿਲਕੁਲ।
ਹਰੇਕ ਮਹੀਨੇ ਬਾਅਦ ਹਰੇਕ ਮੱਸਿਆ ਤੇ ਡਾਕਟਰ ਬਲਵੀਰ ਜੀ ਦਾ ਬਿਆਨ ਆ ਜਾਂਦਾ ਜੀ ਡਾਕਟਰਾਂ ਦੀ ਕਮੀ ਜਲਦੀ ਪੂਰੀ ਕਰ ਦਿੱਤੀ ਜਾਏਗੀ।
ਹੂੰ
ਭਾਗਾਂ ਵਾਲੇ ਹਸਪਤਾਲ ਆ ਜਿਨ੍ਹਾਂ ਦੇ ਵਿੱਚ ਡਾਕਟਰ ਪੂਰੇ ਆ, ਬਾਕੀ ਤੇ ਸਾਰੇ ਪਾਸੇ ਤੁਹਾਨੂੰ ਪਤਾ ਹੀ ਆ ਕੀ ਹਾਲ ਚੱਲਣ ਡਿਆ।
ਹੂੰ ਹੂੰ ਹੂੰ
ਬਈ ਹੁਣ ਇਸ ਵੇਲੇ ਇਹ ਲੈਟਰ ਆਪਣੇ ਆਪ ਦੇ ਵਿੱਚ ਇੱਕ ਕਨਫੈਸ਼ਨ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਇਕਬਾਲੀਆ ਬਿਆਨ ਆ,
ਬਿਆਨ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਕਬਾਲੀਆ ਬਿਆਨ ਹੀ ਹੈ ਨਾ ਸਾਹਿਬ ਕਿ ਭਾਈ ਤੁਹਾਡਾ ਜਿਹੜਾ ਸਿਹਤ ਢਾਂਚਾ ਹੈ ਉਹਦੇ ਜਿਹੜੇ ਪ੍ਰਬੰਧਕ ਨੇ ਉਹ ਕਹਿੰਦੇ ਕਿ ਸਾਡੇ ਕੋਲੋਂ ਤੇ ਬਾਈ ਆਪਦਾ ਹੀ ਭਾਰ ਗੋਡਿਆਂ ਤੋਂ ਨਹੀਂ ਚੱਕਿਆ ਜਾਂਦਾ, ਅਸੀਂ ਤੁਹਾਡਾ ਭਾਰ ਕੀ ਵੰਡਾ ਲਈਏ।
ਹੂੰ ਹੂੰ ਇਕਬਾਲੀਆ ਬਿਆਨ ਦਿਵਾਲੀਆ ਇਹਨਾਂ ਦਾ ਦਿਖਾ ਰਹੇ ਹੈ
ਹਾਂ, ਸਥਿਤੀ ਤੇ ਕੁਝ ਐਸੀ ਹੀ ਹੈ ਕਿ ਬਾਈ ਇਕਬਾਲੀਆ ਬਿਆਨ ਕਹਿ ਲਓ ਜਾਂ ਦਿਵਾਲੀਆ ਬਿਆਨ ਕਹਿ ਲਓ, ਜੋ ਮਰਜ਼ੀ ਹੈ।
ਜੀ।
ਤੇ ਇਸ ਤਰ੍ਹਾਂ ਇਹ ਸਾਰਾ ਕੁਝ ਜਿਹੜਾ ਹੈ ਉਹ ਤਸਵੀਰ ਨੂੰ ਸਪਸ਼ਟ ਕਰਦਾ ਹੈ ਕਿ ਗੱਲਾਂ ਜਿੰਨੀਆਂ ਕੀਤੀਆਂ ਗਈਆਂ ਜਾਂ ਗੱਲਾਂ ਕੀਤੀਆਂ ਜਾ ਰਹੀਆਂ ਉਹਦੇ ਮੁਕਾਬਲੇ ਕੰਮ ਹੈ ਜਿਹੜਾ ਉਹ ਤੇ ਕੁਝ ਵੀ ਨਹੀਂ ਹੈ।
ਹੂੰ ਹੂੰ ਕੁਛ ਵੀ ਨਹੀਂ ਹੈ, ਬਿਲਕੁਲ।
ਹੁਣ ਹਸਪਤਾਲ ਇਹਨਾਂ ਨੇ ਸਾਂਭਣੇ ਆ, ਹਸਪਤਾਲ ਕੀ ਕਹਿ ਰਿਹਾ ਤੇ ਜੇਲ੍ਹਾਂ ਨੂੰ ਕਿੰਨਾ ਸਾਂਭਣਾ, ਉਹਦਾ ਕੰਮ ਵੀ ਤੇ ਤੁਸੀਂ ਸਾਂਭਣਾ ਹੈ ਨਾ ਸਾਹਿਬ।
ਹੂੰ ਹੂੰ ਜੀ।
ਹੁਣ ਜੇਲ੍ਹਾਂ ਦੇ ਵਿੱਚ ਨਸ਼ੇ ਦੀ ਅੱਡ ਸਮੱਸਿਆ ਸਰ, ਉੱਥੇ ਵੀ ਤੇ ਸਮੱਸਿਆ, ਜਿਹੜੇ ਉਹ ਬੰਦੇ ਜਾਂਦੇ ਆ ਉਹਨਾਂ ਦਾ ਇਲਾਜ ਵੀ ਜ਼ਰੂਰੀ ਆ, ਉਹ ਵੀ ਤੇ ਤੁਹਾਡੇ ਸਮਾਜ ਦਾ ਹੀ ਹਿੱਸਾ, ਬੇਸ਼ੱਕ ਕ੍ਰਿਮੀਨਲ ਨੇ, ਉਹਨਾਂ ਨੂੰ ਵੀ ਤੇ ਇਲਾਜ ਦੀ ਜ਼ਰੂਰਤ ਹੈ ਨਾ, ਕਿਉਂਕਿ ਬਹੁਤ ਸਾਰੇ ਛੋਟੇ-ਮੋਟੇ ਨਸ਼ੇੜੀ ਉੱਥੇ ਜਾਂਦੇ ਨੇ, ਛੋਟੇ-ਮੋਟੇ ਜੁਰਮ 'ਚ ਜਾਂਦੇ ਨੇ, ਤਾਂ ਜੇ ਉਹ ਸਹੀ ਰਸਤੇ ਤੇ ਸਹੀ ਟਰੈਕ ਤੇ ਆ ਜਾਣ, ਕ੍ਰਾਈਮ ਘਟੇਗਾ ਤੁਹਾਡਾ।
ਆਹ ਸਿਹਤ ਡਿਪਾਰਟਮੈਂਟ ਦਾ ਤਾਂ ਤੁਸੀਂ ਵੀ ਤਾਂ ਬਿਲਕੁਲ। ਹੂੰ ਤੁਹਾਡੇ ਸਮਾਜ ਦਾ, ਬਿਲਕੁਲ। ਇੱਥੋਂ ਗਏ ਨੇ ਤੇ ਕੁਛ ਨੇ ਇੱਥੇ ਆਉਣਾ ਵੀ ਹੈ ਵਾਪਸ, ਬਿਲਕੁਲ। ਹੂੰ ਹੂੰ ਬਿਲਕੁਲ।
ਕ੍ਰਾਈਮ ਘਟੇਗਾ, ਤੁਹਾਡੀ ਜਿਹੜੀ GDP ਹੈ, GSDP ਹੈ, ਉਹਦੇ ਵਿੱਚ ਇਜ਼ਾਫਾ ਹੋਏਗਾ।
ਹੂੰ ਜੀ ਜੀ।
ਜਿਹੜੇ ਨੌਜਵਾਨ ਘਰ ਨੂੰ ਘਾਟਾ ਬਣੇ ਆ, ਉਹ ਘਰ ਨੂੰ ਫਾਇਦਾ ਬਣਨਗੇ।
ਹੂੰ ਹੂੰ
ਪਰ ਉਹ ਵਿਚਾਰੇ ਸਿਹਤ ਵਾਲੇ ਕਹਿ ਰਹੇ, ਸਿਹਤ ਮਹਿਕਮੇ ਵਾਲੇ ਵੀ ਸਾਡੀ ਤੇ ਆਪਦੀ ਸਿਹਤ ਢਿੱਲੀ ਹੈ, ਸਾਨੂੰ ਤੇ ਆਪ ਟੀਕਾ ਲੱਗਣ ਵਾਲਾ ਹੋਇਆ ਪਿਆ।
ਹੂੰ ਹੂੰ ਬਿਲਕੁਲ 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 ਜੀ ਬਿਲਕੁਲ। ਲਲਿਤ ਜੀ ਕਹਿ ਰਹੇ ਨੇ ਕਿ ਡਾਕਟਰ ਸਾਹਿਬ ਦੇ ਸ਼ਹਿਰ ਦੇ ਹਸਪੀਟਲ ਦੇ ਵਿੱਚ ਤਾਂ ਕਹਿੰਦੇ ਜਨਰੇਟਰ ਲਗਾ ਲਗਾ ਕੇ ਆਪਰੇਸ਼ਨ ਹੁੰਦੇ ਆ, ਜਨਰੇਟਰ ਕੀ ਫੋਨ ਜਗਾ ਜਗਾ ਕੇ।
ਫੋਨ ਜਗਾ ਕੇ ਬਹੁਤ ਬੁਰਾ ਹਾਲ ਕਿ ਨਾ, ਉਹ ਇੱਕ ਵੀਡੀਓ ਨੂੰ ਸੰਭਾਲਿਆ, ਦੂਜੀ ਫੇਰ ਆ ਗਏ, ਤੇ ਇਸ ਤਰ੍ਹਾਂ ਦਾ ਤਾਂ ਹਾਲ ਹੋਇਆ ਪਿਆ।
ਜੀ। ਦੂਜੀ ਫੇਰ ਆ ਗਈ। ਹੂੰ।
ਸਿੱਖਿਆ ਦੇ ਮਾਮਲੇ 'ਚ ਵੀ ਕੀ ਹੈ, ਤੁਹਾਨੂੰ ਪਤਾ ਹੀ ਆ,
ਬਿਲਕੁਲ ਜੀ, ਸਿੱਖਿਆ ਦੇ ਮਾਮਲੇ 'ਚ ਵੀ ਬਸ ਸਿੱਖਣ ਨੂੰ ਬੜਾ ਕੁਝ ਮਿਲ ਰਿਹਾ ਹਰ ਰੋਜ਼ ਨਵਾਂ।
ਬਸ ਆਹੀ ਕੁਛ। ਹਾਂ ਜੀ, ਸਿੱਖਣ ਨੂੰ ਵੀ ਤੇ ਦੇਖਣ ਨੂੰ ਵੀ ਜਿਹੜਾ ਆਹੀ ਕੁਛ ਆ ਤਕਰੀਬਨ ਤਕਰੀਬਨ।
ਜੀ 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 ਬਿਲਕੁਲ ਬਿਲਕੁਲ। ਮਿੰਟੂ ਸ਼ਿਵਰਾਜ ਜੀ ਇੱਧਰ ਕਹਿ ਰਹੇ ਨੇ ਕਿ ਸਾਡੇ ਪਿੰਡ ਗੁਰੂਸਰ ਵਿਖੇ ਕਹਿੰਦੇ ਆਰਾਮ ਨਾਲ ਵੋਟਾਂ ਪੈ ਰਹੀਆਂ ਤੇ ਸਾਰੇ ਪਾਰਟੀਆਂ ਦੇ ਵਰਕਰ ਹੈ ਜਿਹੜੇ ਇੱਕ ਦੂਜੇ ਦੇ ਨਾਲ ਭਾਈ ਖੁਸ਼ ਹੈ, ਹੱਸ ਰਹੇ ਹੈ।
ਨਹੀਂ ਵਧੀਆ ਜੀ, ਗੁਰੂ ਸਰ ਦਾ ਮਾਹੌਲ ਠੀਕ ਰਹਿੰਦਾ।
ਇਹ ਚੰਗੀ ਗੱਲ ਹੈ।
ਗੁਰੂ ਸਰ ਵਧੀਆ ਪਿੰਡ ਹੈ ਜੀ, ਗੁਰੂ ਸਰ ਬਹੁਤ ਚਲੋ ਵੱਡਾ ਪਿੰਡ ਵੀ ਆ, ਕੋਈ ਛੋਟਾ ਪਿੰਡ ਨਹੀਂ ਹੈਗਾ ਵੀ, ਯਾਨੀ ਬਹੁਤਾ ਵੱਡਾ ਵੀ ਨਹੀਂ, ਪਰ ਕਹਿ ਲਓ ਕਿ ਨਾਰਮਲ ਪਿੰਡ ਤੋਂ ਵੱਡਾ, ਤੇ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ ਯਾਰ, ਲੜ ਕੇ ਕੀ ਲੈਣਾ ਦੱਸ।
ਹੂੰ ਹੂੰ ਜੀ ਹਾਂ ਬਿਲਕੁਲ। ਹੂੰ। ਕੀ ਲੈਣਾ, ਬਿਲਕੁਲ। ਜਿੱਤਣ ਵਾਲੇ ਨੇ ਜਿੱਤ ਜਾਣਾ।
ਜਿਹੜਾ ਜਿੱਤ ਗਏ ਉਹਨਾਂ ਨੇ ਆਪਦੇ ਹਿਸਾਬ ਕਿਤਾਬ ਨਾਲ ਚੱਲਣਾ, ਜਿਹੜੇ ਹਾਰ ਗਏ ਉਹਨਾਂ ਨੇ ਆਪਦੇ ਹਿਸਾਬ ਕਿਤਾਬ ਨਾਲ ਚੱਲਣਾ। ਤੇ ਲੜ ਕੇ ਕਿਉਂ ਆਪਾਂ ਮਰਨਾ ਹੈ, ਕਿਉਂ ਮਰਨਾ?
ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ। ਅਜੇ ਵੀਰ ਜੀ ਕਹਿ ਰਹੇ ਨੇ ਕਿ ਵੀਰ ਜੀ ਗੌਰਮੈਂਟ ਰੈਵਨਿਊ ਜਨਰੇਟ ਨਹੀਂ ਕਰ ਪਾ ਰਹੀ ਕਹਿੰਦੇ ਕਿਸੇ ਵੀ ਪ੍ਰੋਪਰ ਸੋਰਸ ਤੋਂ। ਗੌਰਮੈਂਟ ਕੋਲੇ ਕੋਈ ਸੋਰਸ ਹੈ ਹੀ ਨਹੀਂ ਮੈਨੂੰ ਲੱਗਦਾ ਜੀ, ਕੋਈ ਸੋਰਸ ਰਿਹਾ ਹੀ ਨਹੀਂ ਇਹਨਾਂ ਕੋਲੇ, ਸਾਰੇ ਸੋਰਸ ਤਾਂ ਇਹਨਾਂ ਨੇ ਗਵਾ ਲਏ।
ਨਹੀਂ ਸਭ ਗਵਰਨਮੈਂਟ ਹੁੰਦੀ ਕਾਹਦੇ ਵਾਸਤੇ ਹੈ? ਉਹ ਤੇ ਖੁਦ ਇੱਕ ਸੋਰਸ ਹੈ ਨਾ ਕਿ ਰਿਸੋਰਸਸ ਪੈਦਾ ਕਰੋ।
ਜੀ। ਹੂੰ। ਪੈਦਾ ਕਰੇ, ਬਿਲਕੁਲ।
ਉਹ ਸਟੇਟ ਦਾ ਸੋਰਸ ਹੀ ਹੈ ਨਾ ਜਿਹਨੇ ਰਿਸੋਰਸਸ ਪੈਦਾ ਕਰਨੇ ਆ।
ਹੂੰ। ਪੈਦਾ ਕਰਨੇ ਆ।
ਹਰੇ ਸਾਹਿਬ ਉਹ ਕਹਿੰਦੇ ਹੁੰਦੇ ਆ ਕਿ ਮਤਲਬ ਕਿ ਕੁਰਸੀ ਹੈ ਕੋਈ ਜਨਾਜ਼ਾ ਤੋਂ ਨਹੀਂ, ਜੇ ਕੁਝ ਨਹੀਂ ਹੁੰਦਾ ਤੇ ਹਟ ਜਾਓ ਕਿਸੇ ਹੋਰ ਨੂੰ।
ਹੂੰ
ਦੇਖੋ ਸਰ, ਇਹ ਪੰਜਾਬ ਆ ਨਾ ਜਿਹੜਾ, ਜਾਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੇ, ਇਹ ਲਤੀਫਿਆਂ ਵਾਲੇ ਨਹੀਂ ਸੰਭਾਲ ਸਕਦੇ, ਨਾ ਹੀ ਅਸਤੀਫਿਆਂ ਵਾਲੇ ਸੰਭਾਲ ਸਕਦੇ ਆ ਕਿ ਲੋੜ ਪੈਣ ਤੇ ਅਸਤੀਫਾ ਦੇ ਕੇ ਇੱਧਰ ਚੱਲ ਗਏ ਉੱਧਰ ਚਲੇ ਗਏ।
ਹੂੰ। ਬਿਲਕੁਲ। ਤੇ ਭੱਜ ਜਾਂਦੇ ਆ, ਬਿਲਕੁਲ ਬਿਲਕੁਲ।
ਇਹ ਉਹੀ ਸੰਭਾਲਣਗੇ ਆ ਕਿ ਜਿਨ੍ਹਾਂ ਕੋਲ ਵਿਜ਼ਡਮ ਹੈ, ਜਿਨ੍ਹਾਂ ਕੋਲ ਦਲੀਲ ਜੁਰਤ ਹੋਈ,
ਹੂੰ। ਜਿਨ੍ਹਾਂ ਕੋਲ ਪਲਾਨ ਹੈ, ਲੰਬਾ ਪਲਾਨ ਹੈ ਜਿਨ੍ਹਾਂ ਕੋਲ, ਹਨਾ।
ਜਿਨ੍ਹਾਂ ਬਿਲਕੁਲ ਇਹਨਾਂ ਕੋਲ ਕੁਝ ਵੀ ਨਹੀਂ ਜੇ ਹੈਗਾ, ਤੁਸੀਂ ਦੇਖ ਹੀ ਰਹੇ ਹੋ।
ਹੂੰ। ਜੀ।
ਤੋ ਬਈ ਬਹੁਤ ਕੁਝ ਚਾਹੀਦਾ ਹੈ ਜੇ ਪੰਜਾਬ ਨੂੰ ਬਚਾਉਣਾ।
ਹੂੰ
ਇਕਨੋਮੀ ਇੱਕ ਬਹੁਤ ਵੱਡਾ ਮੁੱਦਾ ਹੈ, ਤੇ ਉਹ ਮੁੱਦਾ ਇਹ ਹੈ ਕਿ ਉਹ ਮੁੱਦਾ ਹੀ ਹੈ ਨਹੀਂ।
ਹੂੰ। ਉਹ ਮੁੱਦਾ ਸਾਡੇ ਮੁੱਦਿਆਂ 'ਚ ਹੈ ਨਹੀਂ।
ਜੋ ਸਭ ਤੋਂ ਵੱਡਾ ਮੁੱਦਾ ਹੈ, ਮੁੱਦਾ ਇਹ ਹੈ ਕਿ ਉਹ ਮੁੱਦਾ ਹੀ ਹੈ ਨਹੀਂ,
ਹੂੰ। ਗਮ ਇਸ ਬਾਤ ਕਾ ਹੈ ਕਿ ਕੋਈ ਗਮ ਨਹੀਂ ਹੈ, ਹਨਾ।
ਗਮ ਨਹੀਂ।
ਬਿਲਕੁਲ, ਜਿਹੜੀਆਂ ਚੀਜ਼ਾਂ ਦੇ ਨਾਲ <laughs> ਬਿਲਕੁਲ ਇਹ ਕਹਿ ਸਕਦੇ ਹਾਂ, ਪਰ ਹੋਰ ਚੀਜ਼ਾਂ ਦੇ ਗਮ ਹੈ।
ਨਹੀਂ, ਇੱਥੇ ਤੇ ਗਮ ਇਸ ਗੱਲ ਦਾ ਹੈ ਕਿ ਗਮ ਹੀ ਗਮ ਹੈ, ਕਿ ਗਮ ਕਿਸੀ ਕੀ ਹੈ ਕਮ, ਗਮ ਕਿਸੀ ਵੀ ਤਰਫ ਸੇ ਕਮ ਨਹੀਂ ਹੈ।
ਹੂੰ।